ਹਾਂਜੀ, ਸਤਿ ਸ਼੍ਰੀ ਅਕਾਲ ਜੀ। Chahal collection and Boutique ਤੇ ਸਾਰੀਆਂ ਭੈਣਾਂ ਦਾ ਸਵਾਗਤ ਆ। ਅੱਜ ਅਸੀਂ ਬਹੁਤ ਪਿਆਰੀ, ਬਹੁਤ ਸੋਹਣੀ ਵੀਡੀਓ ਲੈ ਕੇ ਆਏ ਆ। ਥਰਡ ਪਾਰਟ, ਯਾਨੀ ਕਿ ਤੀਜੀ ਵੀਡੀਓ ਬਣਨ ਲੱਗੀ ਆ, ਜਿਹੜੇ ਲੈਸ ਪ੍ਰਾਈਸ ਦੇ ਉੱਪਰ ਸੂਟ ਚੱਲ ਰਹੇ ਨੇ। ਤਾਂ ਦੋ ਵੀਡੀਓ ਤੁਹਾਡੇ ਤੱਕ ਪਹੁੰਚ ਚੁੱਕੀਆਂ ਨੇ। ਇੱਕ ਕੋਟਰਾਈਜ਼ ਦੀ ਵੀਡੀਓ ਪਹੁੰਚ ਚੁੱਕੀ ਆ, ਪਸ਼ਮੀਨਾ ਸ਼ਿਮਰ ਦੀ ਵੀਡੀਓ ਪਹੁੰਚ ਚੁੱਕੀ ਆ। ਥਰਡ ਵੀਡੀਓ ਪੂਰੇ ਟੌਪ ਦਾ ਬ੍ਰਾਂਡ ਵੂਮੇਡ ਬ੍ਰਾਂਡ ਦੀ ਦੇਣ ਲੱਗੇ ਆ। ਨਿਊ ਸੈੱਟ ਆਏ ਨੇ ਇਹਦੇ ਸਾਡੇ ਕੋਲੇ, ਬਹੁਤ ਸੋਹਣੇ ਤੇ ਬਹੁਤ ਹੀ ਪਿਆਰੀ ਜਿਹੀ ਲੈਸ ਦੇ ਨਾਲ ਆਏ ਨੇ ਜਿੰਨੇ ਵੀ ਇਹ ਸੂਟ ਰਹਿਣਗੇ। ਜਿਵੇਂ ਕਿ ਇਹ ਪਹਿਲਾ ਸੈੱਟ ਦਿਖਾਉਂਗੀ, ਇਹ ਵਿਦਆਊਟ ਵਰਕ ਆ। ਇਹਦੀ ਪ੍ਰਾਈਸ 2000 2100 ਰਹੀ ਆ, ਬਟ ਹੁਣ ਤੁਹਾਨੂੰ ਇਹ ਜਸਟ 1795 ਚ ਮਿਲਣ ਜਾ ਰਿਹਾ। ਤੇ ਜਿਹੜਾ ਵਰਕ ਵਾਲਾ ਸੂਟ ਆ ਜੀ, ਉਹਦੀ ਪ੍ਰਾਈਸ 2500 ਰਹੀ ਆ, ਜਿਹੜਾ ਕਿ ਹੁਣ ਸਾਰਾ ਹੀ ਤੁਹਾਨੂੰ 2095 ਚ ਮਿਲਣ ਜਾ ਰਿਹਾ। ਇੰਨੀਆਂ ਲੈਸਾਂ ਹਰ ਸੂਟ ਦੇ ਉੱਪਰ ਆ ਰਹੀਆਂ। ਬਹੁਤ ਸੋਹਣੇ ਡਿਸਕਾਊਂਟ ਆ ਚੁੱਕੀ ਆ ਸੂਟਾਂ ਦੇ ਉੱਪਰ। ਫਟਾਫਟ ਲੈਣੇ ਆ ਵੀ ਟੌਪ ਦੇ ਬ੍ਰਾਂਡਾਂ ਦੇ ਉੱਪਰ। ਵੂਮੇਡ ਬ੍ਰਾਂਡ, ਬਹੁਤ ਸੋਹਣਾ ਬ੍ਰਾਂਡ। 3 ਮੀਟਰ ਦੀ ਬਾਟਮ ਨਾਲੇ ਦਿੰਦਾ ਨਾਲ ਸਾਰਿਆਂ ਦੇ। ਬਹੁਤ ਸੋਹਣੇ ਦੁਪੱਟਿਆਂ ਦੇ ਨਾਲ ਸੂਟ ਨੇ। ਪਿਓਰ ਪਸ਼ਮੀਨਾ ਵਿੰਟਰ ਦੀਆਂ ਕਲੈਕਸ਼ਨਾਂ, ਲੋਹੜੀ ਸਪੈਸ਼ਲ ਇਹ ਸੇਲਾਂ ਚੱਲ ਰਹੀਆਂ ਨੇ। ਫਟਾਫਟ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰਨੇ ਆ। ਜਿਹੜੀਆਂ ਭੈਣਾਂ ਫਸਟ ਟਾਈਮ ਸਾਡੇ ਚੈਨਲ ਤੇ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰਿਓ, ਸ਼ੇਅਰ ਜਰੂਰ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਵੀਡੀਓ ਨੂੰ ਲਾਈਕ ਕਰਨਾ ਵੀ ਭੁੱਲ ਜਾਂਦੇ ਹੋ ਭੈਣੋ, ਕਮੈਂਟ ਕਰਨਾ ਵੀ ਭੁੱਲ ਜਾਂਦੇ ਹੋ, ਸਬਸਕ੍ਰਾਈਬ ਪਤਾ ਨਹੀਂ ਕਰਦੇ ਹੋ ਵੀਡੀਓ ਨੂੰ, ਪਤਾ ਨਹੀਂ ਨਹੀਂ ਕਰਦੇ ਹੈਗੇ, ਪਰ ਇੰਨਾ ਕੁ ਜ਼ਰੂਰ ਕਰਕੇ ਜਾਇਆ ਕਰੋ। ਕਲੈਕਸ਼ਨ ਦੇਖ ਕੇ ਕਿੱਦਾਂ ਦੀ ਲੱਗਦੀ ਹੈ ਤਾਂ ਛੋਟਾ ਜਿਹਾ ਕਮੈਂਟ ਸਾਡੇ ਲਈ ਜ਼ਰੂਰ ਛੱਡਿਆ ਕਰੋ, ਠੀਕ ਹੈ ਜੀ। ਤੇ ਬਾਕੀ ਜਿੰਨਾ ਭੈਣਾਂ ਨੇ ਪਾਰਟੀ ਵੇਅਰ ਕਲੈਕਸ਼ਨਾਂ ਦੇਖਣੀਆਂ, ਸਾਡੇ ਗਰੁੱਪ ਨੂੰ ਜੁਆਇਨ ਕਰਨਾ। ਇਹੀ ਸੇਮ ਨੰਬਰ ਜਿਹੜਾ ਸਕਰੀਨ ਤੇ ਸ਼ੋਅ ਹੋ ਰਿਹਾ, ਇਹਦੇ ਉੱਤੇ ਸਾਡਾ ਗਰੁੱਪ ਚੱਲਦਾ ਤੇ ਹੈਲੋ ਦਾ ਮੈਸੇਜ ਕਰਕੇ ਤੁਹਾਨੂੰ ਲਿੰਕ ਇੱਕ ਮਿਲ ਜਾਂਦਾ, ਉਹਨੂੰ ਕਲਿੱਕ ਕਰਕੇ ਆਟੋਮੈਟਿਕਲੀ ਗਰੁੱਪ ਨੂੰ ਜੁਆਇਨ ਕਰ ਲਓ। ਹੈਂਡ ਵਰਕ ਦੇ ਬਹੁਤ ਸੋਹਣੇ ਸੋਹਣੇ ਸੂਟ, ਲੇਟੈਸਟ ਜੋ ਵੀ ਕਲੈਕਸ਼ਨ ਆਉਂਦੀਆਂ, ਅਸੀਂ ਗਰੁੱਪ ਦੇ ਵਿੱਚ ਸ਼ੇਅਰ ਕਰ ਰਹੇ ਹਾਂ, ਠੀਕ ਹੈ ਜੀ। ਲਓ, ਤੁਹਾਨੂੰ ਦਿਖਾਉਣੀ ਆ ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ। ਬਹੁਤ ਸੋਹਣਾ, ਬਹੁਤ ਪਿਆਰਾ ਵੂਮੇਡ ਬ੍ਰਾਂਡ ਦਾ ਪਸ਼ਮੀਨਾ ਲੈ ਕੇ ਆਏ ਆ। 3 ਮੀਟਰ ਦੀ ਬਾਟਮ ਲੈ ਕੇ ਆਈ ਆ। ਸੋ ਕੋਈ ਤੁਹਾਨੂੰ ਫਿਕਰ ਨਹੀਂ ਹੈਗਾ, ਜਿਵੇਂ ਮਰਜ਼ੀ ਤੁਸੀਂ ਹੈਵੀ ਹੋ। ਪ੍ਰਿੰਟਿੰਗ ਚੈੱਕ ਕਰ ਲਓ ਤੇ ਕਲਰ ਇੰਨੇ ਸਰਦਾਰੀ ਆ ਇਹ, ਜਿਹੜਾ ਮਰਜ਼ੀ ਕਲਰ ਇਹਨਾਂ ਚੋਂ ਚੱਕ ਲਿਓ, ਸਾਰੇ ਕਲਰ ਟੌਪ ਦੇ ਆਏ ਨੇ। ਪਹਿਲਾਂ ਸ਼ਰਟ ਦਾ ਸਾਰੀ ਦਾ ਪ੍ਰਿੰਟ ਚੈੱਕ ਕਰ ਲਓ, ਬਹੁਤ ਪਿਆਰਾ, ਬਹੁਤ ਸੋਹਣੇ ਦਾ ਪ੍ਰਿੰਟ ਰਹੂਗਾ, ਬਹੁਤ ਪਿਆਰੀ ਸਾਰੀ। ਫਿਰ ਉਸ ਤੋਂ ਬਾਅਦ ਤੁਹਾਨੂੰ ਘੇਰੇ ਦੇ ਉੱਪਰ ਵੀ ਦੇਖੋ, ਵੂਮੇਡ ਬ੍ਰਾਂਡ, ਸਾਰੀ ਫਿਨਿਸ਼ਿੰਗ ਪੱਟੀ ਘੇਰੇ ਤੇ ਤੁਹਾਨੂੰ ਲੱਗੀ ਲਗਾਈ ਮਿਲਦੀ ਆ। ਬਹੁਤ ਸੋਹਣੀ, ਬਹੁਤ ਪਿਆਰੀ। 3 ਮੀਟਰ ਦੀ ਨਾਲ ਪਰਪਲ ਸ਼ੇਡ ਦੀ ਬਾਟਮ ਮਿਲੂਗੀ। 3 ਮੀਟਰ ਪੂਰੀ ਕੱਟ ਦੀ ਬਾਟਮ ਮਿਲ ਰਹੀ ਆ। ਪਿਓਰ ਪਸ਼ਮੀਨਾ, ਲੂੰ ਜਾਂ ਬੁਰ ਆ ਗਿਆ ਵੂਮੇਡ ਬ੍ਰਾਂਡ ਦਾ, ਤਾਂ ਬਹੁਤ ਹੀ ਮਤਲਬ ਕਿ ਇੱਕ ਹੋਊਗੀ ਵੀ ਬ੍ਰਾਂਡ ਕਹਿੰਦਾ ਕਹਾਉਂਦਾ।
ਇਹ ਵੀ ਅਸੀਂ ਕਹਿ ਸਕਦੇ ਹਾਂ ਵੀ ਸੂਟ ਸਾਡਾ ਹੋਊਗਾ ਜੇ ਇਹਦੀ ਬਾਟਮ ਤੇ ਵੀ ਬੋਰ ਆ ਗਿਆ ਜਾਂ ਸ਼ਰਟ ਤੇ ਵੀ ਆ ਗਿਆ। ਇੰਨੀ ਗਾਰੰਟੀ ਕਿਸੇ ਦੁਕਾਨਦਾਰ ਨੇ ਤੁਹਾਨੂੰ ਨਹੀਂ ਦੇਣੀ, ਬਟ ਅਸੀਂ ਇਹ ਚੀਜ਼ਾਂ ਯੂਜ਼ ਕਰਦੇ ਆ, ਪਾਉਂਦੇ ਆ, ਹੰਢਾਉਂਦੇ ਆ, ਤਾਂ ਤੁਹਾਨੂੰ ਦਿੰਨੇ ਆ। ਸੋ ਬਹੁਤ ਪਿਆਰਾ ਇਹ ਬ੍ਰਾਂਡ ਆ, ਬਹੁਤ ਸੋਹਣੀ ਕਲੈਕਸ਼ਨ ਆ, ਬਿਲਕੁਲ ਲਾਈਟ weight ਵਾਲਾ ਪਸ਼ਮੀਨਾ ਵਾ, ਕੋਈ ਲਾਈਨਿੰਗ ਵਗੈਰਾ ਦੀ ਨੀਡ ਨਹੀਂ। ਜਿਹੜੀਆਂ ਭੈਣਾਂ ਫੋਰਨ 'ਚ ਰਹਿੰਦੀਆਂ, ਤੁਸੀਂ ਲਾਈਨਿੰਗ ਲਗਵਾ ਸਕਦੇ ਹੋ। ਸੂਟਾਂ ਦੀ ਗ੍ਰੇਸ ਬਹੁਤ ਸੋਹਣੀ ਆ ਜਾਂਦੀ ਆ, ਇੱਕ ਖੜਾ ਜਿਹਾ ਹੋ ਜਾਂਦਾ fabric ਦੇ ਵਿੱਚ, ਹਨਾ। ਤੇ ਬਾਕੀ ਜਿਨ੍ਹਾਂ ਨੇ ਸਕਿਪ ਕਰਨੀ ਆ, ਬੇਫਿਕਰ ਹੋ ਕੇ ਤੁਸੀਂ ਆਪਣੇ ਬਿਨਾਂ ਲਾਈਨਿੰਗ ਤੋਂ ਵੀ ਇਹਨਾਂ ਨੂੰ ਸਟਿਚ ਕਰਾ ਸਕਦੇ ਹੋ। ਤੇ ਨਾਲ ਇਹਦੇ ਆਪਾਂ ਦੇ ਰਹੇ ਹਾਂ ਜੀ ਦੁਪੱਟਾ। ਦੁਪੱਟਾ ਇਹਦਾ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ, ਪਿਓਰ ਪਸ਼ਮੀਨੇ ਦਾ ਹੀ ਦੁਪੱਟਾ ਰਹੂਗਾ। ਪਿਓਰ ਪਸ਼ਮੀਨੇ ਦੇ ਪੂਰੇ ਖੁੱਲੇ ਡੁੱਲੇ 2.5-2.5 ਮੀਟਰ ਦੇ ਦੁਪੱਟੇ ਰਹਿਣਗੇ। ਆ ਲਓ ਜੀ, ਬਹੁਤ ਪਿਆਰੇ, ਬਹੁਤ ਸੋਹਣੇ ਦੁਪੱਟੇ ਆ। ਪਰਪਲ ਸ਼ੇਡ ਦਾ ਇਹ ਸੂਟ ਆ। ਬਾਕੀ ਕੋਈ ਜ਼ਿਆਦਾ ਵੱਡੀ ਪ੍ਰਿੰਟਿੰਗ ਨਹੀਂ, ਨਾ ਕੋਈ ਜ਼ਿਆਦਾ ਦੁਪੱਟਿਆਂ ਦੇ ਵਿੱਚ, ਨਾ ਕੋਈ ਸੂਟ ਦੇ ਵਿੱਚ। ਬਹੁਤ ਸੋਹਣੇ ਪ੍ਰਿੰਟ ਨੇ, ਜਿਹੜੀ ਮਰਜ਼ੀ ਏਜ 'ਚ ਇਹਨਾਂ ਨੂੰ ਤੁਸੀਂ ਵੀਅਰ ਕਰ ਸਕਦੇ ਹੋ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 1। ਇਹ ਆਪਾਂ ਤਿੰਨ ਕਲਰਾਂ ਦੇ ਨਾਲ ਇਹਦਾ ਕਲਰ ਕੰਟਰਾਸਟ ਆਇਆ ਸੇਮ ਪ੍ਰਿੰਟ ਦਾ। ਤਿੰਨੇ ਹੀ ਕਲਰ ਬਹੁਤ ਪਿਆਰੇ ਰਹਿਣਗੇ ਤੇ ਤਿੰਨਾਂ ਦੇ ਨਾਲ ਹੀ ਬਹੁਤ ਪਿਆਰੇ, ਬਹੁਤ ਸੋਹਣੇ ਦੁਪੱਟੇ ਨੇ ਤੇ 3-3 ਮੀਟਰ ਦੀਆਂ ਬਾਟਮਾਂ ਨੇ। ਲਓ, ਇਹਦਾ ਸੈਕਿੰਡ ਕਲਰ ਚੈੱਕ ਕਰ ਲਓ। ਸੈਕਿੰਡ ਕਲਰ ਦਾ ਕਲਰ ਕੰਟਰਾਸਟ ਰਹੂਗਾ ਜੀ ਇਸ ਤਰ੍ਹਾਂ ਸਕਾਈ ਬਲੂ ਕਲਰ ਦੇ ਨਾਲ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਨਾਲ ਇਹਦੇ ਦੇਖੋ ਕਿੰਨੀ ਸੋਹਣੀ, ਕਿੰਨੀ ਪਿਆਰੀ ਨਾਲ ਸ਼ਰਟ ਮਿਲ ਰਹੀ ਆ, ਨਾਲ ਇਹਦੇ ਸੇਮ ਤੁਹਾਨੂੰ ਮਿਲ ਰਿਹਾ ਜੀ ਦੁਪੱਟਾ। ਨੰਬਰ ਇਹ ਵਾਲੇ ਸੂਟ ਦਾ ਰਹੂਗਾ 2। 2 ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਨੈਕਸਟ ਜਿਹੜਾ ਤੁਹਾਨੂੰ ਦੇਣ ਜਾ ਰਹੇ ਆ, ਇਹ ਹੈਗਾ ਜੀ ਮਹਿੰਦੀਆ ਕਲਰ ਦੇ ਨਾਲ। ਆ ਲਓ, ਇਹ ਰਹੂਗਾ ਮਹਿੰਦੀਆ ਸ਼ੇਡ ਦੇ ਨਾਲ। ਇਹ ਵੀ ਕਲਰ, ਤਿੰਨੇ ਦੇ ਤਿੰਨੇ ਹੀ ਕਲਰ ਟੌਪ ਦੇ ਰਹਿਣਗੇ। ਬਹੁਤ ਪਿਆਰੀ ਜਿਹੀ ਚੀਜ਼ ਆ। ਰੇਟ ਜਸਟ ਤੁਹਾਨੂੰ ਦੇ ਰਹੇ ਆ 1795। 1795 ਚ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣੇ ਆ, ਤੁਸੀਂ ਕੋਈ ਐਕਸਟਰਾ ਚਾਰਜੇਸ ਨਹੀਂ ਪੇ ਕਰਨਾ। ਸਾਰੇ ਇਹ 2050, 2150, 2250 ਵਾਲੇ ਸੂਟ ਨੇ, ਪਰ ਜਸਟ ਹੁਣ 1795 ਦੇ ਵਿੱਚ ਤੁਹਾਨੂੰ ਮਿਲ ਰਹੇ ਨੇ। ਫ੍ਰੀ ਕੋਰੀਅਰ, ਕੋਈ ਐਕਸਟਰਾ ਕੋਰੀਅਰ ਚਾਰਜੇਸ ਤੁਸੀਂ ਨਹੀਂ ਦੇਣਾ ਹੈਗਾ। ਨਾਲ ਇਹਦੇ ਸੇਮ ਆ ਰਿਹਾ ਜੀ ਵੂਲਨ ਦਾ ਹੀ ਦੁਪੱਟਾ। ਨੰਬਰ ਰਹੂਗਾ ਜੀ 3, 3 ਨੰਬਰ ਇਹ ਸੂਟ ਰਹੂਗਾ, ਠੀਕ ਹੈ ਜੀ। ਨੈਕਸਟ ਹੁਣ ਜਿਹੜਾ ਮੈਂ ਇਹਦਾ ਦਿਖਾਉਂਗੀ, ਸੇਮ ਵੂਮੇਡ ਬ੍ਰਾਂਡ ਦਾ ਹੀ ਦਿਖਾਉਂਗੀ ਸੈੱਟ, ਬਟ ਇਹਦੇ ਉੱਤੇ ਜਿਵੇਂ ਥੋੜਾ ਜਿਹਾ ਤੁਸੀਂ ਬਾਹਰ ਅੰਦਰ ਕਿਸੇ ਮਾੜੇ ਮੋਟੇ ਫੰਕਸ਼ਨ ਤੇ ਹੈ ਨਾ ਪਾਉਣਾ, ਜਾਂ ਗੁਰਦੁਆਰਾ ਸਾਹਿਬ ਲਈ ਭੈਣਾਂ ਮੰਗਦੀਆਂ ਨੇ ਵੀ ਥੋੜਾ ਜਿਹਾ ਸਲੀਕ ਜਿਹਾ ਵਰਕ ਹੋਵੇ ਪੱਲੇ ਦੇ ਉੱਪਰ, ਤਾਂ ਉਦਾਂ ਦਾ ਇਹ ਵਾਲਾ ਸੈੱਟ ਮਿਲੂਗਾ ਤੁਹਾਨੂੰ। ਆ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਚੈੱਕ ਕਰੋ ਪ੍ਰਿੰਟ, ਬਹੁਤ ਪਿਆਰਾ, ਬਹੁਤ ਸੋਹਣਾ।
ਇਦਾਂ ਇਹਦਾ ਰਹੂਗਾ। ਸਾਰੇ ਪੱਲੇ ਦੇ ਉੱਪਰ ਤੁਹਾਨੂੰ ਦੇਖੋ ਗੱਠ ਕਢਾਈ ਦਾ ਕੰਮ ਮਿਲੂਗਾ, ਨਾਲ ਸਾਰਾ ਹੈਂਡ ਦਾ ਆਰੀ ਦੇ ਨਾਲ ਸਾਰੇ ਕੰਮ ਨੂੰ ਹਾਈਲਾਈਟ ਕੀਤਾ ਹੋਇਆ ਮਿਲੂਗਾ। ਵੂਮੇਡ ਦੀ ਓਰੀਜਨਲ ਤੁਹਾਨੂੰ ਸਟੈਂਪਿੰਗ ਸੂਟ ਦੇ ਉੱਪਰ ਵੀ ਮਿਲੂ, ਕੰਨੀ ਦੇ ਉੱਪਰ ਵੀ ਮਿਲੂ, ਟੈਗਿੰਗ ਵੀ ਨਾਲ ਮਿਲੂ। 3 ਮੀਟਰ ਦੀ ਬਾਟਮ, 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਹੀ ਦੁਪੱਟਾ ਮਿਲੂ, ਠੀਕ ਹੈ ਜੀ। ਬਹੁਤ ਪਿਆਰਾ, ਬਹੁਤ ਸੋਹਣਾ। ਫਿਰ ਇਹਦੇ ਵਿੱਚ ਜਿੰਨੀ ਵੀ ਫਲਾਵਰਿੰਗ ਦਿੱਤੀ ਹੋਈ ਆ, ਦੇਖੋ ਹਰ ਫਲਾਵਰ ਨੂੰ ਇਸ ਤਰ੍ਹਾਂ ਆਰੀ ਦੇ ਨਾਲ ਹਾਈਲਾਈਟ ਕੀਤਾ ਗਿਆ। ਬਹੁਤ ਸੋਹਣਾ ਸਾਰਾ ਫਰੰਟ ਲੁੱਕ ਪੂਰੀ ਹਾਈਲਾਈਟ ਆ ਸੂਟ ਦੀ, ਬਹੁਤ ਪਿਆਰੀ ਸਲੀਕ ਜਾਂ ਯੂਨੀਕ ਜਿਹਾ ਕੰਮ ਕੀਤਾ ਹੋਇਆ ਤੇ ਬਹੁਤ ਸੋਹਣਾ ਪ੍ਰਿੰਟ ਆ। ਕਲਰ ਇਹਦੇ ਵੀ ਚਾਰੇ ਦੇ ਚਾਰੇ ਬਹੁਤ ਪਿਆਰੇ ਆਏ ਨੇ। ਇਹ ਜਿਹੜਾ ਪਹਿਲਾ ਕਲਰ ਰਹੂਗਾ, ਇਹ ਕਾਫੀ ਜਿਹੇ ਸ਼ੇਡ ਦੇ ਨਾਲ ਰਹੂਗਾ। ਕਾਫੀ ਕਲਰ ਦੀ ਬਾਟਮ ਰਹੂਗੀ, 3 ਮੀਟਰ ਦੀ ਬਾਟਮ ਮਿਲ ਰਹੀ ਹੈ ਇਹਦੇ ਨਾਲ ਵੀ ਤੁਹਾਨੂੰ, ਤੇ ਨਾਲ ਇਹਦੇ ਸੇਮ ਮਿਲ ਰਿਹਾ ਜੀ ਦੁਪੱਟਾ, ਸੇਮ ਮਿਲ ਰਿਹਾ ਇਹਦਾ ਦੁਪੱਟਾ, ਵੂਲਨ ਦਾ ਹੀ ਇਹਦਾ ਦੁਪੱਟਾ ਰਹੂਗਾ। ਹੁਣ ਸਾਰੇ ਬੈਨੀਫਿਟ ਲੈਣ ਦੇ ਟਾਈਮ ਨੇ, ਜਿੰਨੀਆਂ ਵੀ ਵੀਡੀਓ ਆ ਰਹੀਆਂ ਸਾਰੀਆਂ ਤੁਹਾਡੇ ਬੈਨੀਫਿਟ ਦੇ ਨਾਲ ਹੀ ਆ ਰਹੀਆਂ, ਸਪੈਸ਼ਲੀ ਉਹਨਾਂ ਭੈਣਾਂ ਲਈ ਜਿਨ੍ਹਾਂ ਦੇ ਘਰਾਂ 'ਚ ਹੈਗੀਆਂ ਲੋਹੜੀਆਂ ਜਾਂ ਫੰਕਸ਼ਨ। ਬਹੁਤ ਸੋਹਣੇ, ਬਹੁਤ ਪਿਆਰੇ ਸੂਟ ਸਾਰੇ ਤੁਹਾਨੂੰ ਲੈਸ ਦੇ ਵਿੱਚ ਮਿਲ ਰਹੇ ਨੇ। ਬਹੁਤ ਸੋਹਣੀ, ਬਹੁਤ ਪਿਆਰੀ। ਦੇਖੋ ਸਾਰਾ ਦੁਪੱਟਾ ਸਾਰਾ ਵੂਲਨ ਦਾ ਰਹੂਗਾ ਤੇ ਇਹਦਾ ਨੰਬਰ ਰਹੂਗਾ ਜੀ 4। 4 ਨੰਬਰ ਇਹ ਸੂਟ ਰਹੂਗਾ। ਪ੍ਰਾਈਸ ਰਹੂਗੀ 2195, 2195 ਇਹ ਵਾਲੇ ਸੈੱਟ ਦਾ, ਜਿਹਦੇ ਉੱਤੇ ਸਾਰਾ ਵਰਕ ਹੋਇਆ। ਪਹਿਲਾ ਸੈੱਟ ਵਿਦਆਊਟ ਵਰਕ ਦਿਖਾਇਆ ਸੀ, ਉਹ ਸੇਮ ਚੀਜ਼ ਆ, ਸੇਮ fabric ਆ, ਤੇ ਉਹ ਵਾਲੇ ਸੂਟ ਦਾ ਪ੍ਰਾਈਸ ਰਹੂਗਾ 1795, ਠੀਕ ਹੈ ਜੀ। ਨਹੀਂ, ਇਹਦਾ ਪ੍ਰਾਈਸ ਰਹੂਗਾ ਜੀ 2095। ਸੌਰੀ, ਮੈਂ ਤੁਹਾਨੂੰ ਰਿਪੀਟ ਗਲਤ ਕਰ ਗਈ, 2195 ਨਹੀਂ ਹੈਗਾ, 2095 ਆ ਇਹ ਵਾਲੇ ਸੈੱਟ ਦਾ ਪ੍ਰਾਈਸ, ਠੀਕ ਹੈ ਜੀ। ਪਹਿਲਾਂ ਵਾਲੇ ਦਾ ਹੈਗਾ 1795। ਆ ਲਓ, ਇਹਦੇ ਵਿੱਚ ਦੂਸਰਾ ਕਲਰ ਦੇਖ ਲਓ, ਇਹ ਵੀ ਕਲਰ ਬਹੁਤ ਪਿਆਰਾ। ਜਿਹੜਾ ਮੈਂ ਫਰਸਟ ਕਲਰ ਖੋਲਿਆ ਨਾ, ਪਰਪਲ ਕਾਫੀ ਜਿਹਾ ਸ਼ੇਡ ਆ, ਜਿਹੜਾ ਪੂਰਾ ਪਰਪਲ ਟੋਨ ਜੀ ਥੋੜੇ ਜਿਹੀ ਦੇ ਰਿਹਾ ਵਾ। ਜਿਹੜਾ ਇਹ ਵਾਲਾ ਕਲਰ ਆ, ਇਹ ਪ੍ਰੋਪਰ ਕਾਫੀ ਸ਼ੇਡ ਆ। ਆ ਲਓ, ਇਹ ਦੇਖੋ ਇਹਨਾਂ 'ਚ ਇੰਨਾ ਕੁ ਫਰਕ ਆ, ਤੁਹਾਨੂੰ ਪਤਾ ਲੱਗ ਜੂ ਇਹਨਾਂ ਦੀ ਬਾਟਮ ਤੇ। ਇਹ ਪਰਪਲ ਟੋਨ ਤੇ ਜਾ ਰਿਹਾ ਥੋੜਾ ਜਿਹਾ, ਇਹ ਪ੍ਰੋਪਰ ਕਾਫੀ ਸ਼ੇਡ ਦੇ ਉੱਪਰ ਆ ਰਿਹਾ। ਸੇਮ ਡਿਜ਼ਾਈਨਿੰਗ ਰਹੂਗੀ, ਸੇਮ ਪ੍ਰਿੰਟਿੰਗ ਰਹੂਗੀ ਸ਼ਰਟਾਂ, ਜਸਟ ਕਲਰ ਕੰਟਰਾਸਟ ਦਾ ਥੋੜਾ ਥੋੜਾ ਫਰਕ ਪੈ ਰਿਹਾ ਵਾ। ਨਾਲ ਸੇਮ ਆ ਰਿਹਾ ਇਹਦਾ ਵੀ ਦੁਪੱਟਾ ਤੇ ਨੰਬਰ ਇਹਦਾ ਰਹੂਗਾ ਜੀ 5। 5 ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਨੈਕਸਟ ਜਿਹੜਾ ਇਹਦੇ ਵਿੱਚ ਅਸੀਂ ਕਲਰ ਦੇਣ ਜਾ ਰਹੇ ਹਾਂ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਆ ਲਓ, ਇਹ ਵਾਲਾ ਕਲਰ ਰਹੂਗਾ ਜੀ ਇਸ ਤਰ੍ਹਾਂ ਫਰੋਜ਼ੀ ਸ਼ੇਡ ਦੇ ਨਾਲ। ਫਰੋਜ਼ੀ ਵੀ ਨਹੀਂ ਹੈਗਾ, ਬਹੁਤ ਪਿਆਰਾ ਜਿਹਾ ਕਲਰ ਹੈ ਵੀ, ਡਿਫਰੈਂਟ ਜਿਹੇ ਲੁੱਕ ਦੇ ਕਲਰ ਆਏ ਨੇ ਇਹਦੇ ਵਿੱਚ, ਬਹੁਤ ਸੋਹਣੇ, ਬਹੁਤ ਜਾਣੀ ਕਿ ਥੋੜੀ ਜਿਹੀ ਚਮਕ ਇਹਦੀ ਸਕਾਈ ਬਲੂ ਕਲਰ ਵਾਂਗੂ ਆ।
ਯਾਨੀ ਕਿ ਜਿਵੇਂ ਇੱਕ ਮਿੱਠਾ ਜਿਹਾ ਬਲੂ ਕਲਰ ਚੱਲ ਰਿਹਾ, ਉਦਾਂ ਆਪਾਂ ਇਹਨੂੰ ਕਹਿ ਸਕਦੇ ਹਾਂ। ਬਹੁਤ ਪਿਆਰਾ ਕਲਰ ਹੈ ਵੀ, ਬਹੁਤ ਸੋਹਣਾ, ਯਾਨੀ ਕਿ ਡਿਫਰੈਂਟ ਨਾਲੇ ਤਾਂ ਕਲਰ ਮਿਲ ਰਿਹਾ, ਨਾਲੇ ਬਹੁਤ ਸੋਹਣਾ ਤੁਹਾਨੂੰ ਉੱਪਰ ਵਰਕ ਮਿਲ ਰਿਹਾ ਤੇ ਨਾਲ ਬਹੁਤ ਸੋਹਣੇ ਦੁਪੱਟੇ ਮਿਲ ਰਹੇ ਨੇ। ਬਾਕੀ 3-3 ਮੀਟਰ ਦੀਆਂ ਬਾਟਮਾਂ ਦੇਣ ਜਾ ਰਹੇ ਹਾਂ। ਇਹ 25-2500 ਵਾਲੇ ਸੂਟ ਨੇ ਜਿਹੜੇ ਹੁਣ ਜਸਟ ਤੁਹਾਨੂੰ 2095 ਦੇ ਵਿੱਚ ਫ੍ਰੀ ਕੋਰੀਅਰ ਦੇ ਨਾਲ ਤੁਹਾਡੇ ਘਰ ਤੱਕ ਪਹੁੰਚਦੇ ਹੋਣੇ ਨੇ। ਨੰਬਰ ਇਹਦਾ ਰਹੂਗਾ ਜੀ 6। ਲਓ ਜੀ, ਇਹ ਆ ਗਿਆ ਪ੍ਰੋਪਰ ਪਰਪਲ ਟੋਨ ਦੇ ਉੱਪਰ। ਇਹ ਵੀ ਬਹੁਤ ਪਿਆਰਾ ਰਹੂਗਾ, ਬਿਲਕੁਲ ਲਾਈਟ weight ਵਾਲਾ ਪਸ਼ਮੀਨਾ, ਕੋਈ ਵੀ ਇਹਦੇ ਵਿੱਚ ਉਹ ਨਹੀਂ ਹੈਗਾ ਵੀ ਖੜਾ ਨਹੀਂ ਹੈਗਾ। ਬਹੁਤ ਹੀ ਬੜਾ ਬਹੁਤ ਜ਼ਿਆਦਾ ਸੌਫਟ ਆ, ਸੌਫਟਨੈਸ ਬਹੁਤ ਜ਼ਿਆਦਾ, ਬਿਲਕੁਲ ਰੂੰ ਵਰਗਾ ਸੌਫਟ ਪਿਆ ਸਟੱਫ, ਇੰਨਾ ਸੋਹਣਾ ਸਟੱਫ ਆ। ਤੇ ਬਾਕੀ ਜਿਹੜਾ ਇਹਦੇ ਤੇ ਕੰਮ ਆ, ਬਹੁਤ ਸਲੀਕ ਜਿਹਾ, ਬਿਲਕੁਲ ਹੀ ਸਿੰਪਲ ਸੋਬਰ ਕੰਮ ਕੀਤਾ ਹੋਇਆ, ਜਿਹੜਾ ਤੁਹਾਨੂੰ ਇੱਕ ਅਲੱਗ ਸਰਦਾਰੀ ਜਿਹੀ ਗ੍ਰੇਸ ਦਿੰਦਾ ਵਾ। ਬਹੁਤ ਸੋਹਣਾ ਨਾਲ ਦੁਪੱਟਾ ਰਹੂਗਾ ਤੇ ਨੰਬਰ ਇਹਦਾ ਰਹੂਗਾ ਜੀ 7। 7 ਨੰਬਰ ਇਹ ਵਾਲਾ ਸੂਟ ਰਹੂਗਾ। ਆ ਲਓ ਜੀ, ਸੇਮ ਵੂਮੇਡ ਬ੍ਰਾਂਡ ਦਾ ਸਿੰਗਲ ਆਰਟੀਕਲ ਆ ਇਹ ਸਾਡੇ ਕੋਲ ਆਇਆ, ਬਿਲਕੁਲ ਸੋਲੋ ਪੀਸ ਆਇਆ। ਸੋ ਇਹ ਜਿੰਨਾ ਇੱਕ ਜਸਟ ਇੱਕ ਗਿਫਟ ਹੀ ਆ ਸਮਝ ਲਓ। ਬਹੁਤ ਪਿਆਰਾ, ਬਹੁਤ ਸੋਹਣਾ, ਸਭ ਤੋਂ ਸੁਪੀਰੀਅਰ fabric ਲੱਗਿਆ ਹੋਇਆ। ਸਾਰੇ ਪੱਲੇ ਦੇ ਉੱਪਰ ਤੁਹਾਨੂੰ ਥ੍ਰੈਡ ਦਾ ਕੰਮ ਮਿਲੂਗਾ। ਬਹੁਤ ਪਿਆਰਾ, ਬਹੁਤ ਸੋਹਣਾ ਇਹਦੇ ਥ੍ਰੈਡ ਦਾ ਕੰਮ ਹੋਇਆ ਹੋਇਆ, ਠੀਕ ਹੈ ਜੀ। ਤੇ ਨਾਲ ਇਹਦੇ ਸੇਮ ਦੇਖੋ ਫਿਨਿਸ਼ਿੰਗ ਪੱਟੀ ਆ, 3 ਮੀਟਰ ਦੀ ਬਾਟਮ ਆ, ਟੋਟਲੀ ਸਾਰਾ ਹੈਂਡ ਦਾ ਕੰਮ ਮਿਲੂਗਾ। ਜਿਹੜਾ ਇਹ ਤੁਹਾਨੂੰ ਥ੍ਰੈਡ ਦਾ ਗੱਠ ਕਢਾਈ ਸਾਰਾ ਮਿਲ ਰਿਹਾ, ਸਾਰਾ ਟੋਟਲੀ ਹੈਂਡ ਦਾ ਕੰਮ ਆ। ਪਿੱਛੇ ਤੋਂ ਤੁਹਾਨੂੰ ਦਿਖਾ ਸਕਦੇ ਆ, ਸਾਰਾ ਹੈਂਡ ਦਾ ਟੋਟਲੀ ਕੰਮ ਹੋਇਆ ਹੋਇਆ ਸੂਟ ਦੇ ਉੱਪਰ। ਸਲੀਕ ਜਿਹਾ, ਯੂਨੀਕ ਜਿਹਾ ਕੰਮ ਆ ਇਹ, ਜਿਹੜਾ ਆਪਾਂ ਸਿੰਪਲ ਸੋਬਰ ਜਿਹਾ ਕੰਮ ਭਾਲਦੇ ਨਾ, ਸਿੱਪੀ ਸਾਰਿਆਂ ਤੋਂ ਵੱਖਰਾ, ਉਦਾਂ ਦਾ ਕੰਮ ਆ ਇਹ ਸਾਰਾ ਸੂਟ ਦੇ ਉੱਪਰ। ਤੇ ਨਾਲ ਇਹਦੇ ਬਹੁਤ ਪਿਆਰੀ, ਬਹੁਤ ਸੋਹਣੀ ਇਹਦੀ ਬਾਟਮ ਮਿਲ ਰਹੀ ਹੈ ਜੀ ਤੁਹਾਨੂੰ, ਠੀਕ ਹੈ ਜੀ। ਤੇ ਨਾਲ ਇਹਦੇ 3 ਮੀਟਰ ਦੀ ਸੇਮ ਬਾਟਮ ਮਿਲੂਗੀ। ਵੂਮੇਡ ਬ੍ਰਾਂਡ ਦਾ ਹੀ ਆਰਟੀਕਲ ਆ ਤੇ ਨਾਲ ਪਿਓਰ ਪਸ਼ਮੀਨੇ ਦਾ ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ ਮਿਲੂਗਾ, ਜਿਹੜੇ ਅੱਜ ਕੱਲ ਸਭ ਤੋਂ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਹੇ ਨੇ ਪਿਓਰ ਪਸ਼ਮੀਨੇ ਦੇ ਦੁਪੱਟੇ। ਕੋਈ ਵੀ ਵੱਡਾ ਪ੍ਰਿੰਟ ਨਹੀਂ ਦੇਖੋ ਦੁਪੱਟੇ ਦੇ ਉੱਪਰ, ਬਹੁਤ ਸੋਹਣਾ, ਜਿਹੜੀ ਮਰਜ਼ੀ ਇਹ ਚ ਪਾਓ, ਆਵਦੀ ਮਦਰ ਨੂੰ ਦੇਣਾ, ਮਦਰ ਇਨ ਲਾਅ ਨੂੰ ਦੇਣਾ, ਨਾਨੀ ਨੂੰ, ਦਾਦੀ ਨੂੰ, ਸਭ ਤੋਂ ਹਿੱਟ ਆ। ਯਾਨੀ ਕਿ fabric ਵੀ ਇੰਨਾ ਜ਼ਿਆਦਾ ਸੁਪੀਰੀਅਰ ਲੱਗਿਆ ਇਹ ਵਾਲੇ ਸੂਟ ਨੂੰ, ਬਹੁਤ ਸੋਹਣੀ ਚੀਜ਼ ਆ। ਬਟ ਪੀਸ ਸਾਡੇ ਕੋਲ ਸੋਲੋ ਹੀ ਆਇਆ, ਇੱਕੋ ਹੀ ਪੀਸ ਆ, ਅਦਰ ਕੋਈ ਕਲਰ ਨਹੀਂ ਇਹਦੇ ਵਿੱਚ ਹੈਗਾ। ਇਹਦਾ ਵੀ ਤੁਸੀਂ ਫਟਾਫਟ ਸਕਰੀਨਸ਼ਾਟ ਲੈ ਸਕਦੇ ਹੋ। ਪ੍ਰਾਈਸ ਇਹ ਸਿੰਗਲ ਸੂਟ ਦਾ ਰਹੂਗਾ ਜੀ 2550। ਫਟਾਫਟ ਲੈ ਲਿਓ ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਨੰਬਰ ਇਹਦਾ ਰਹੂਗਾ ਜੀ 8, 8 ਨੰਬਰ ਇਹ ਵਾਲਾ ਸੂਟ ਰਹੂਗਾ। ਇਹ ਸੀਗੀ ਅੱਜ ਦੀ ਸਾਡੀ ਛੋਟੀ ਜਿਹੀ ਵੀਡੀਓ। ਇਹਨਾਂ ਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।